ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਜੀ ਜਿਹੜਾ ਹੁਣ U G C ਦਾ ਮੁੱਦਾ ਭਖਿਆ ਹੋਇਆ ਹੈ, ਉਹਦੇ ਬਾਰੇ। U G C ਭਾਵ ਯੂਨੀਵਰਸਿਟੀ ਗ੍ਰਾਂਟਸ ਕਮਿਸ਼ਨ, ਉਹਨਾਂ ਨੇ ਜੀ ਕੁਝ ਨਵੇਂ ਨਿਯਮ ਬਣਾਏ ਨੇ, ਜਿਨ੍ਹਾਂ ਕਰਕੇ ਅੱਜ ਕੱਲ੍ਹ ਮਤਲਬ ਬਹੁਤ ਜ਼ਿਆਦਾ ਇਹ ਮੁੱਦਾ ਉੱਠਿਆ ਹੋਇਆ ਹੁਣ। ਅਤੇ U G C ਨੇ ਮਤਲਬ ਕਿਹੜੇ ਨੇ ਉਹ ਜਿਹੜੇ ਨਿਯਮ ਬਣਾਏ ਨੇ, ਆਪਾਂ ਅੱਜ ਉਹਨਾਂ ਬਾਰੇ ਗੱਲ ਕਰਾਂਗੇ। ਅਤੇ ਆਪਾਂ ਨੂੰ ਪਤਾ ਹੀ ਹੈ, U G C ਹੈ ਜਿਹੜੀ, ਮਤਲਬ ਉਹਦੇ ਅੰਡਰ 'ਚ ਯੂਨੀਵਰਸਿਟੀਜ਼, ਕਾਲਜਿਸ ਸਾਰੇ ਮਤਲਬ U G C ਦੇ ਅੰਡਰ 'ਚ ਆਉਂਦੇ ਨੇ। ਅਤੇ U G C ਨੇ ਮਤਲਬ ਜਿਹੜਾ ਜਾਤ ਪਾਤ ਦੇ ਵਿਰੋ ਮਤਲਬ ਆਧਾਰਿਤ, ਜਾਤ ਪਾਤ ਦੇ ਆਧਾਰਿਤ 'ਤੇ ਜਿਹੜਾ ਭੇਦਭਾਵ ਹੁੰਦਾ ਹੈ ਯੂਨੀਵਰਸਿਟੀਆਂ ਜਾਂ ਕਾਲਜਾਂ ਦੇ ਵਿੱਚ, ਉਹਨੂੰ ਰੋਕਣ ਦੇ ਲਈ ਮਤਲਬ ਇਹ ਕਾਨੂੰਨ ਬਣਾਏ ਨੇ। ਅਤੇ ਪਹਿਲਾਂ ਵਾਲੇ ਕਾਨੂੰਨਾਂ ਦੇ ਵਿੱਚ ਥੋੜ੍ਹੀ ਜਿਹੀ ਲਾ ਲਓ ਵੀ ਮਤਲਬ ਮੋਡੀਫਿਕੇਸ਼ਨ ਕਰਤੀ ਵੀ ਜਾਂ ਨਵੇਂ ਕਾਨੂੰਨ ਸਖਤ ਕਰਤੇ ਜਿਹੜੇ ਬਣਾਏ ਨੇ। ਅਤੇ ਉਹਨਾਂ ਦੇ ਅਨੁਸਾਰ ਉਹਨਾਂ ਨੇ ਇਹ ਮਤਲਬ ਇਹਦੇ ਆਧਾਰ 'ਤੇ ਕਿਹਾ ਵੀ ਮਤਲਬ ਜਿਵੇਂ ਅਨੁਸੂਚਿਤ ਜਾਤੀਆਂ ਹੋ ਗਈਆਂ, ਅਨੁਸੂਚਿਤ ਜਨਜਾਤੀਆਂ ਹੋ ਗਈਆਂ, ਜਿਨ੍ਹਾਂ ਨੂੰ ਕਿ ਆਪਾਂ ਐਸ ਸੀ ਐਸ ਟੀ ਕਹਿੰਦੇ ਹਾਂ, ਅਤੇ ਇਹਨਾਂ ਦੇ ਲਈ ਬਣਾਏ ਨੇ। ਅਤੇ ਪਹਿਲਾਂ ਓ ਬੀ ਸੀ ਜਿਹੜੀ ਕੈਟੇਗਰੀ ਸੀਗੀ, ਉਹ ਇਹਨਾਂ ਦੇ ਵਿੱਚ ਨਹੀਂ ਸੀਗੀ ਲਿੱਤੀ ਗਈ ਹੁਣ, ਪਰ ਓ ਬੀ ਸੀ ਕੈਟੇਗਰੀ ਵੀ ਵਿੱਚ ਲਿੱਤੀ ਗਈ ਆ। ਅਤੇ ਇਹ ਕੈਟੇਗਰੀਆਂ ਦੇ ਵਿੱਚ ਅਪਾਹਜ ਅਤੇ ਵਿੱਚ ਮਹਿਲਾਵਾਂ ਲਈ, ਮਤਲਬ ਇਹਨਾਂ ਸਾਰਿਆਂ ਲਈ ਉਹਨਾਂ ਨੇ ਇਹ ਕਿਹਾ ਹੈ, ਮਤਲਬ ਜੇ ਵੀ ਯੂਨੀਵਰਸਿਟੀ ਜਾਂ ਕਾਲਜ ਆਧਾਰ 'ਤੇ ਇਹਨਾਂ 'ਤੇ ਉੱਥੇ ਇਹਨਾਂ ਦੇ ਨਾਲ ਕੋਈ ਭੇਦਭਾਵ ਕੀਤਾ ਜਾਊਗਾ, ਤਾਂ ਇਹਨਾਂ ਦੇ ਲਈ ਇੱਕ ਮਤਲਬ ਕਮੇਟੀ ਬਣਾਈ ਜਾਊਗੀ, ਅਤੇ ਜਿਹੜੀ ਕਿ ਕਮੇਟੀ ਦੇ ਜਿਹੜੇ ਸਾਰੇ ਮੈਂਬਰ ਹੋਣਗੇ, ਉਹ ਮਤਲਬ ਇਹੀ ਕੈਟੇਗਰੀ ਦੇ ਨਾਲ ਸੰਬੰਧਿਤ ਮੈਂਬਰ ਮਤਲਬ ਉਸ ਕਮੇਟੀ ਦੇ ਮੈਂਬਰ ਹੋਣਗੇ। ਤਾਂ ਫਿਰ ਹੁਣ ਮਤਲਬ ਇਹਦਾ ਵਿਰੋਧ ਤਾਂ ਹੋ ਰਿਹਾ ਹੈ ਕਿਉਂਕਿ ਜਿਹੜੇ ਜਨਰਲ ਕੈਟੇਗਰੀ ਆ, ਉਹਦੇ ਮਤਲਬ ਸਟੂਡੈਂਟਸ ਇਹ ਕਹਿ ਰਹੇ ਨੇ ਵੀ ਫਿਰ ਮਤਲਬ ਜਿਹੜੇ ਮੈਂਬਰ ਹੋਣਗੇ ਕਮੇਟੀ ਦੇ, ਜਿਹੜੇ ਜਾਂਚ ਕਰਿਆ ਕਰਨਗੇ ਭੇਦਭਾਵ ਬਾਰੇ, ਅਤੇ ਫਿਰ ਉਹ ਮੈਂਬਰ ਤਾਂ ਕਿਉਂਕਿ ਹੁਣ ਇਹੀ ਕੈਟੇਗਰੀਆਂ ਦੇ ਹੋਣਗੇ, ਮਤਲਬ S C, S T, O B C, ਇਹਨਾਂ ਕੈਟੇਗਰੀਆਂ ਦੇ ਹੋਇਆ ਕਰਨਗੇ, ਤਾਂ ਫਿਰ ਮਤਲਬ ਪੂਰੇ ਚਾਂਸਿਸ ਨੇ ਵੀ ਜਨਰਲ ਕੈਟੇਗਰੀ ਵਾਲਿਆਂ ਨਾਲ ਉੱਥੇ ਵਿਤਕਰਾ ਹੋਇਆ ਕਰੂਗਾ। ਅਤੇ ਇਹੀ ਵਜ੍ਹਾ ਹੈ ਇਹਦਾ ਹੁਣ ਮਤਲਬ ਜਿਹੜਾ U G C ਦਾ ਕਾਨੂੰਨ ਆ, ਇਹਦਾ ਵਿਰੋਧ ਹੋ ਰਿਹਾ ਹੈ, ਕਿਉਂਕਿ ਫਿਰ ਇਵੇਂ ਆ ਮਤਲਬ ਜਦੋਂ ਉਹ ਮੰਨ ਲਓ ਕੋਈ ਕੰਪਲੇਂਟ ਕਰ ਦਿਆ ਕਰਨਗੇ, ਤਾਂ ਫਿਰ ਉਹ ਮੈਂਬਰ ਵੀ ਅੱਗੇ ਜਿਹੜੇ ਕਮੇਟੀ ਵਾਲੇ ਬੈਠੇ ਨੇ, ਉਹ ਵੀ ਉਹਨਾਂ ਦੀ ਮਤਲਬ ਕੈਟੇਗਰੀ ਦੇ ਨਾਲ ਸੰਬੰਧਿਤ ਨੇ, ਤਾਂ ਫਿਰ ਹੋਣ ਦੇ ਬਹੁਤ ਮਤਲਬ ਇੱਥੇ ਮਤਲਬ ਵਿਤਕਰਾ ਹੋਣ ਦੇ ਜਨਰਲ ਕੈਟੇਗਰੀ ਨਾਲ ਬਹੁਤ ਚਾਂਸਿਸ ਨੇ। ਜੇ ਉੱਥੇ ਵਿਤਕਰਾ ਮਤਲਬ ਉਹਨਾਂ ਨਾਲ ਕੋਈ ਵੀ ਮਤਲਬ ਹੋਊਗਾ ਜਾਂ ਕੋਈ ਵੀ ਉਹਨਾਂ 'ਤੇ ਦੋਸ਼ ਉਹ ਸਾਬਤ ਕਰ ਦੇਣਗੇ, ਫਿਰ ਤਾਂ ਮਤਲਬ ਅੱਗੇ ਜਨਰਲ ਕੈਟੇਗਰੀ ਦੇ ਵਾਲੇ ਵਿਦਿਆਰਥੀਆਂ ਦਾ ਅੱਗੇ ਭਵਿੱਖ ਸਾਰਾ ਮਤਲਬ ਖਰਾਬ ਹੋਣ ਦਾ ਡਰ ਆ। ਅਤੇ ਇਹੀ ਵਜ੍ਹਾ ਹੈ ਬਸ ਜਿਹੜਾ ਅੱਜ ਕੱਲ੍ਹ ਇਹ ਹੁਣ ਮੁੱਦਾ ਉੱਠਿਆ ਹੋਇਆ। ਪਰ ਹੁਣ ਇਹਦੇ 'ਤੇ ਮਤਲਬ ਸੁਪਰੀਮ ਕੋਰਟ 'ਚ ਇਹ ਕੇਸ ਚਲਿਆ ਗਿਆ ਹੈ, ਅਤੇ ਹੁਣ ਸੁਪਰੀਮ ਕੋਰਟ ਨੇ ਮਤਲਬ ਜਦ ਤੱਕ ਇਸ ਕੇਸ 'ਤੇ ਕੋਈ ਫੈਸਲਾ ਨਹੀਂ ਲਿੱਤਾ ਜਾਂਦਾ ਇਹਨਾਂ ਨਿਯਮਾਂ 'ਤੇ, ਜਦ ਤੱਕ ਹਜੇ ਇਹ ਨਿਯਮ ਲਾਗੂ ਨਹੀਂ ਕੀਤੇ ਜਾਣੇ, ਅਤੇ ਇਹਨਾਂ ਨਿਯਮਾਂ 'ਤੇ ਹਜੇ ਰੋਕ ਲੱਗ ਗਈ ਆ। ਅਤੇ ਇਹੀ ਮਤਲਬ ਇਹ ਸਾਰੀ U G C ਬਾਰੇ ਜਿਹੜੀ ਗੱਲ ਹੁਣ ਮਤਲਬ ਉੱਠੀ ਹੋਈ ਆ, ਉਹ ਇਹੀ ਆ ਜੀ। ਅਤੇ ਬਾਕੀ ਬਸ ਜੀ, thank you ਜੀ।